ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਡੋਹਕ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਇਸ ਪਿੰਡ ਨੂੰ ਬਰੀ ਵਾਲਾ ਪੈ ਜਾਂਦੀ ਆ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਦੇ ਆ ਦੋਸਤੋ। ਬਹੁਤ ਚੰਗੀ HF ਵਹਿੜ ਆ ਦੋਸਤੋ, ਦੂਜਾ ਸੂਆ ਕਰਮ ਵਾਲੀ ਸੂਈ ਹੈ ਤੇ ਵੱਛੀ ਨੂੰ ਜਨਮ ਦਿੱਤਾ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਹਾਂਜੀ, ਹਾਂਜੀ।
ਠੀਕ ਆ, ਨਾਂ ਦੱਸੀਂ ਬਾਈ ਆਪਣਾ।
ਮੇਰਾ ਨਾਂ ਧਰਮਪਾਲ ਸਿੰਘ ਹੈ ਜੀ।
ਕੀ ਨਾਂ?
ਧਰਮਪਾਲ ਸਿੰਘ ਜੀ।
ਧਰਮਪਾਲ ਸਿੰਘ।
ਹਾਂਜੀ।
ਠੀਕ ਆ, ਤੇ ਬਾਈ ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦੀਂ।
84373 44025।
ਠੀਕ ਆ ਬਾਈ। ਤੇ ਬਾਈ ਇਹ ਵਹਿੜ ਆਪਣੇ ਘਰ ਦੀ ਆ?
ਨਹੀਂ ਵੀਰੇ, ਆਪਾਂ ਇਹ ਵਹਿੜ ਗੱਭਣ ਤੋਕੜ।
ਤੋਕੜ ਗੱਭਣ ਲੈ ਕੇ ਆਂਦੀ ਸੀ?
ਹਾਂਜੀ।
ਠੀਕ ਆ, ਡੇਅਰੀ ਤੋਂ?
ਹਾਂਜੀ।
ਫਾਰਮ ਤੋਂ ਜਾਣੀ ਕਿ?
ਹਾਂਜੀ, ਹਾਂਜੀ।
ਠੀਕ ਆ, ਕਿੰਨਵਾਂ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ ਮਾਲਕਾਂ ਮੁਤਾਬਕ।
ਦੂਜਾ ਸੂਆ ਦੱਸਿਆ।
ਹਾਂਜੀ, ਹਾਂਜੀ।
ਠੀਕ ਆ, ਤੇ ਬਈ ਇਹ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹ ਕੱਲ੍ਹ ਸ਼ਾਮ ਨੂੰ ਸੂਈ ਹੈ।
ਕੱਲ੍ਹ ਸ਼ਾਮ ਨੂੰ ਸੂਈ ਆ।
ਹਾਂਜੀ, ਹਾਂਜੀ।
ਠੀਕ ਆ, ਤੇ ਬੱਚਾ ਕੀ ਦੇਤਾ ਬਾਈ?
ਬੱਚਾ ABS magic ਦਾ ਬੱਚਾ ਹੈ ਜੀ ਇਹ।
ABS ਬੁੱਲ ਦੀ ਮੈਜਿਕ ਦੀ ਵੱਛੀ ਆ।
ਹਾਂਜੀ, ਹਾਂਜੀ।
ਠੀਕ ਆ, ਤੇ ਪਹਿਲੇ ਸੂਏ ਬਈ ਮਾਲਕ ਨੇ ਕੋਈ ਪੀਕ ਲੈਵਲ ਤੇ ਦੁੱਧ ਦੱਸਿਆ ਕਿੰਨਾ ਕੱਢਿਆ ਇਹਨੇ?
28-29 ਲੀਟਰ ਦੁੱਧ ਦੱਸਿਆ।
28-29 ਲੀਟਰ।
ਹਾਂਜੀ।
ਠੀਕ ਆ, ਐਤਕੀਂ ਕੀ ਅਨੁਮਾਨ ਕਰਦੇ ਆ ਬਈ ਕਿੰਨਾ ਕੱਢ ਦੂ?
ਬਸ 35 ਤੋਂ ਪਲੱਸ ਹੋ ਸਕਦੀ ਹੈ ਜੀ।
ਠੀਕ ਆ, 35 ਲੀਟਰ ਤੋਂ ਪਲੱਸ ਹੋ ਸਕਦੀ ਹੈ।
ਹਾਂਜੀ, ਹਾਂਜੀ।
ਠੀਕ ਆ। ਲਓ ਵੀ ਸੋਹਣੇ ਕੱਦ ਕਾਠ ਵਾਲੀ ਵੱਛੀ ਆ, ਦੂਜਾ ਸੂਆ ਕਰਮ ਵਾਲੀ ਸੂਈ ਆ। ਥਣ ਹਵਾਨੇ ਦੀ ਗੱਲ ਕਰੀਏ ਨਾ ਦੋਸਤੋ, ਬਿਲਕੁਲ ਸਾਫ ਸੁਥਰਾ ਥਣ ਹਵਾਨਾ। ਨੇੜੇ ਹੋ ਕੇ ਤੁਹਾਨੂੰ ਜੱਜਮੈਂਟ ਕਰਾ ਦਿੰਦੇ ਆ ਦੋਸਤੋ। ਦੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਹਵਾਨਾ ਤਿਆਰ ਕੀਤਾ ਹੋਇਆ ਕਰਮ ਵਾਲੀ ਨੇ। ਗੈਪ ਗੂਪ ਦੋਸਤੋ ਬਹੁਤ ਸੋਹਣਾ ਤੇ ਹਵਾਨੇ ਤੇ ਨਾੜਾਂ ਵੇਖੋਗੇ ਨਾ, ਬਹੁਤ ਸੋਹਣੀਆਂ ਨਾੜਾਂ ਠਾਈਆਂ ਹੋਈਆਂ। ਤੇ ਧੁੰਨੀ ਤੋਂ ਲੈ ਕੇ ਦੋਸਤੋ ਹਵਾਨਾ ਸਟਾਰਟ ਕੀਤਾ ਹੋਇਆ, ਪੂਰਾ ਚੌੜਾ ਹਵਾਨਾ ਦੋਸਤੋ, ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਚੌੜਾ ਹਵਾਨਾ ਤੇ ਸੇਮ ਸਾਈਜ਼ ਦੇ ਵਿੱਚ ਥਣ ਆ ਦੋਸਤੋ। ਗੈਪ ਗੂਪ ਬਹੁਤ ਸੋਹਣਾ ਦੋਸਤੋ ਤੇ ਸੇਮ ਸਾਈਜ਼ ਦੇ ਵਿੱਚ ਥਣ ਆ, ਦੇਖ ਸਕਦੇ ਆ, ਬਿਲਕੁਲ ਸੇਮ ਆ। ਤੇ ਨਾੜਾਂ ਹਵਾਨੇ ਤੇ ਇੱਧਰਲੇ ਪਾਸੇ ਵੀ ਚੰਗੀਆਂ। ਤੇ ਬਾਕੀ ਦੋਸਤੋ ਮਿਲਕ ਵੇਨ ਵੇਖ ਸਕਦੇ ਆ, ਬਹੁਤ ਚੰਗੀ ਮਿਲਕ ਵੇਨ। ਤੇ ਕੱਦ ਕਾਠ ਦੀ ਗੱਲ ਕਰੀਏ ਨਾ ਦੋਸਤੋ, ਪੂਰਾ ਵੱਡਾ ਕੱਦ ਕਾਠ ਆ, ਜਿਵੇਂ ਫਾਰਮ ਵਾਲੀਆਂ ਵਹਿੜਾਂ ਦਾ ਹੁੰਦਾ ਦੋਸਤੋ। ਵੇਲ ਵੂਲ ਬਹੁਤ ਚੰਗੀ ਆ। ਤੇ ਵੱਛੀ ਨੂੰ ਦੋਸਤੋ ਜਨਮ ਦਿੱਤਾ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਖੋਲ੍ਹ ਲਈਂ, ਇੱਕ ਵਾਰੀ ਗੇੜਾ ਕਢਵਾ ਦੀਂ। ਆਹ ਵੱਛੀ ਆ ਦੋਸਤੋ ਮਗਰ, ਦੇਖ ਸਕਦੇ ਆ, ਬਹੁਤ ਚੰਗੀ ਵੱਛੀ ਆ ਦੋਸਤੋ। ਹਵਾਨੇ ਦੀ ਫਿਟਿੰਗ ਦੀ ਗੱਲ ਕਰੀਏ ਨਾ ਦੋਸਤੋ, ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ ਦੇਖ ਸਕਦੇ ਆ। ਤੇ ਕੱਦ ਕਾਠ ਦੀ ਗੱਲ ਕਰੀਏ ਦੋਸਤੋ, ਬਹੁਤ ਵੱਡੇ ਢਾਂਚੇ ਦੇ ਵਿੱਚ ਆ ਦੋਸਤੋ, ਤੇ ਵੇਲ ਵੂਲ ਚੰਗੀ ਆ, ਸੋਹਣੀ ਵਹਿੜ ਆ ਦੋਸਤੋ। HF ਜਿਹੜੇ ਵੀਰ ਨੇ ਫਾਰਮ 'ਚ ਪਾਉਣੀ ਆ ਨਾ, ਸੋਹਣਾ ਦੁੱਧ ਇਹਦੇ ਥੱਲੋਂ ਪਾ ਲੂਗਾ। ਬਾਕੀ ਸੇਵਾ ਸੰਭਾਲ ਤੇ ਨਿਰਭਰ ਹੁੰਦਾ।
ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਪਿੰਡ ਆਉਣਾ ਤੁਸੀਂ ਡੋਕ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਬਾਕੀ ਦੋਸਤੋ, ਸਾਹਮਣੇ ਤੁਹਾਨੂੰ ਵੇਲ ਵਿਖਾਉਣੇ ਆ, ਬਹੁਤ ਵੱਡੇ ਢਾਂਚੇ ਦੇ ਵਿੱਚ ਆ, ਬਹੁਤ ਸੋਹਣੀ ਵੇਲ ਆ। ਫੇਸ ਚੈੱਕ ਕਰ ਸਕਦੇ ਆ ਦੋਸਤੋ, ਬਹੁਤ ਸੋਹਣਾ ਫੇਸ ਆ। ਤੇ ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਬਾਈ, ਇਹਦਾ ਰੇਟ ਕੀ ਕਰਾਂਗੇ ਫਿਰ?
ਇਹ 1.25 ਦੇ ਵਿੱਚੋਂ ਬਾਈ ਆਪਾਂ ਮਾਣ ਤਾਣ ਕਰਦੇ ਹਾਂ।
ਠੀਕ ਹੈ, 1,25,000 ਦੇ ਵਿੱਚੋਂ ਮਾਣ ਤਾਣ ਕਰਦੇ ਆ।
ਹਾਂਜੀ।
ਠੀਕ ਆ। ਲਓ ਵੀ, 1,25,000 ਰੁਪਏ ਰੇਟ ਆ, ਮੌਕੇ ਤੇ ਮਾਣ ਤਾਣ ਹੋ ਜੂ ਜਿਹੜੇ ਵੀਰ ਦੇ ਪਸੰਦ ਹੋਵੇ। ਤੇ ਪਿੰਡ ਡੋਕ ਆ ਜਾਓ ਜੀ, ਬਾਈ ਦਾ ਨੰਬਰ ਚੱਲ ਰਿਹਾ ਸਕਰੀਨ ਤੇ। ਚਵਾਈ ਤੁਸੀਂ ਦੋ ਟਾਈਮ ਕਰੋ, ਤਿੰਨ ਟਾਈਮ ਕਰੋ। ਤੇ ਹੁਣ ਜੇ ਗੱਲ ਕਰੀਏ ਨਾ, ਬਾਈਆਂ ਦਾ 14-15 ਕਿਲੋ ਬੌਲਾ ਇਹਦੇ ਥੱਲੋਂ ਆਪਾਂ ਕੱਢਿਆ ਹੋਇਆ ਦੋਵੇਂ ਟਾਈਮਾਂ ਦਾ। ਇੰਨਾ ਹੀ ਕੱਢਿਆ ਬਈ?
ਹਾਂਜੀ, ਹਾਂਜੀ।
ਠੀਕ ਆ। ਫੁੱਲ ਤਾਂ ਖਾਲੀ ਕੀਤੀ ਨਹੀਂ ਹੋਊਗੀ ਆਪਣੀ, ਹਨਾ?
ਨਹੀਂ, ਫੁੱਲ ਨਹੀਂ ਕੀਤੀ।
ਠੀਕ ਆ ਬਈ, ਸਾਰੀ ਖਾਲੀ ਨਹੀਂ ਕੀਤੀ ਸੀ, ਉਸ ਢੰਗ ਨਾਲ ਦੀ ਜੱਜਮੈਂਟ ਕਰ ਲਿਓ। ਸ਼ਾਮ ਦੇ 4 ਤੋਂ 5 ਦੇ ਵਿੱਚ ਵਿੱਚ ਟਾਈਮ ਹੈਗਾ, ਉਸ ਢੰਗ ਨਾਲ ਦੀ ਜੱਜਮੈਂਟ ਕਰ ਲਿਓ। ਕੱਲ੍ਹ ਦੀ ਸੂਈ ਹੈ, ਜੇਰ ਜੂਰ ਰਨਿੰਗ ਓਕੇ ਆ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।